ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr.SAROAY-FITNESS ਦੇ ਵਿੱਚ ਜੀ। ਤੇ ਅੱਜ ਹੈਗਾ ਸੰਡੇ, ਜਿਵੇਂ ਕਿ ਮੈਂ ਪਿਛਲੇ ਲਾਈਵ ਦੇ ਵਿੱਚ ਕਿਹਾ ਸੀਗਾ ਵੀ ਆਪਾਂ ਅਗਲੇ ਸੰਡੇ ਨੂੰ ਫੇਰ ਆਪਾਂ ਲਾਈਵ ਹੋਵਾਂਗੇ। ਤੇ ਮੈਂ ਕਿਹਾ ਸੀ ਜਿਹੜੇ ਮੇਰੇ ਭੈਣ ਭਰਾਵਾਂ ਦੇ ਮਤਲਬ ਵੀ ਸਵਾਲ ਰਹਿ ਜਾਂਦੇ ਨੇ ਨਾ ਕਈਆਂ ਦੇ, ਤੇ ਉਹ ਫਿਰ ਬਾਅਦ ਦੇ ਵਿੱਚੋਂ ਮਤਲਬ ਵੀ ਸਵਾਲ ਵਗੈਰਾ ਪੁੱਛ ਲੈਂਦੇ ਨੇ ਨਾ ਫਿਟਨੈਸ ਨੂੰ ਲੈ ਕੇ ਜਾਂ ਭਾਰ ਘਟਾਉਣ ਨੂੰ ਲੈ ਕੇ। ਤੇ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਸਵਾਲ ਸੀਗੇ। ਸੋ ਮੈਂ ਸੋਚਿਆ ਵੀ ਚਲੋ ਅੱਜ ਸੰਡੇ ਆ, ਇੱਕ ਤਾਂ ਉਹਨਾਂ ਦੇ ਜਿਹੜੇ ਵੀ ਸਵਾਲ ਹੈਗੇ ਨੇ ਉਹ ਆਪਾਂ ਕਲੀਅਰ ਕਰਦੇ ਹਾਂ, ਤੇ ਬਾਕੀ ਜੋ ਵੀ ਅਗਰ ਕੋਈ ਮੇਰੇ ਭੈਣ ਭਰਾ ਦੇ ਹੋਰ ਨਵੇਂ ਸਵਾਲ ਹੋਣਗੇ ਉਹ ਆਪਣੇ ਨਾਲ ਹੁਣ ਇਸ ਟਾਈਮ ਲਾਈਵ ਦੇ ਵਿੱਚ ਜੁੜ ਸਕਦੇ ਆ ਜੀ, ਤੇ ਆਪਾਂ ਉਹਨਾਂ ਦਾ ਸਵਾਲਾਂ ਦਾ ਜਵਾਬ ਆ ਜਿਹੜਾ ਆਪਾਂ ਨਾਲ ਦੀ ਨਾਲ ਦੇਈ ਜਾਵਾਂਗੇ, ਹੈ ਨਾ। ਸੋ ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ, ਹੈ ਨਾ, ਇਸ ਟਾਈਮ ਲਾਈਵ ਬੈਠਾ ਤਾਂ ਪਲੀਜ਼ ਮੈਨੂੰ ਮਾੜਾ ਜਿਹਾ ਦੱਸ ਦਿਓ ਵੀ ਜਿਹੜੀ ਮੇਰੀ ਆਵਾਜ਼ ਆ ਤੁਹਾਨੂੰ ਕਲੀਅਰ ਸੁਣਾਈ ਦੇ ਰਹੀ ਹੈ ਜੀ। ਅਗਰ ਤੁਹਾਨੂੰ ਮੇਰੀ ਆਵਾਜ਼ ਕਲੀਅਰ ਸੁਣਾਈ ਦੇ ਰਹੀ ਹੈ ਤਾਂ ਪਲੀਜ਼ ਯੈਸ ਜਾਂ ਨੋ ਦਾ ਮਤਲਬ ਵੀ ਕਮੈਂਟ ਕਰ ਦਿਓ, ਤੇ ਫਿਰ ਆਪਾਂ ਜਿਹੜਾ ਆਪਣਾ ਲਾਈਵ ਆ ਆਪਾਂ ਸ਼ੁਰੂ ਕਰਦੇ ਹਾਂ। ਤੇ ਜੋ ਵੀ ਤੁਹਾਡੇ ਸਵਾਲ ਆ, ਹਨਾ, ਉਹਦਾ ਇਕੱਲਾ ਇਕੱਲਾ ਮੈਂ ਰਿਪਲਾਈ ਕਰਦਾ ਰਵਾਂਗਾ। ਤੇ ਬਾਕੀ ਅਗਰ ਕਿਸੇ ਦਾ ਹੁਣ ਵੀ ਕੋਈ ਸਵਾਲ ਹੋਊਗਾ ਤਾਂ ਉਹ ਲਾਈਵ ਦੇ ਵਿੱਚ ਆ ਕੇ ਜੁੜ ਸਕਦਾ। ਹੁਣ ਮੇਰੇ ਕੋਲ ਆਪਣਾ ਕੋਈ ਵੀ ਸਵਾਲ ਆ ਜਿਹੜਾ ਉਹ ਪੁੱਛ ਸਕਦਾ, ਡਾਈਟ ਪਲਾਨ ਨੂੰ ਲੈ ਕੇ ਸਾਨੂੰ ਕੀ ਖਾਣਾ ਚਾਹੀਦਾ, ਕੀ ਨਹੀਂ ਖਾਣਾ ਚਾਹੀਦਾ, ਵਰਕਆਊਟ ਨੂੰ ਲੈ ਕੇ ਤੁਸੀਂ ਪੁੱਛ ਸਕਦੇ ਹੋ ਵੀ ਸਾਨੂੰ ਕੀ ਵਰਕਆਊਟ ਆ ਜਿਹੜਾ ਕਰਨਾ ਚਾਹੀਦਾ, ਕੀ ਵਰਕਆਊਟ ਆ ਜਿਹੜਾ ਸਾਨੂੰ ਨਹੀਂ ਕਰਨਾ ਚਾਹੀਦਾ, ਹੈ ਨਾ। ਸੋ ਭਾਰ ਘਟਾਉਣ ਨੂੰ ਲੈ ਕੇ ਤਾਂ ਬਹੁਤ ਸਾਰੇ ਲੋਕ ਨੇ ਜਿਹੜੇ, ਹੈ ਨਾ, ਯਾਨੀ ਕਿ ਉਹ ਪਰੇਸ਼ਾਨ ਨੇ, ਉਹਨਾਂ ਦਾ weight ਬਹੁਤ ਜ਼ਿਆਦਾ, ਮਤਲਬ ਦਿਨੋਂ ਦਿਨ ਉਹਨਾਂ ਦਾ weight ਵੱਧਦਾ ਪਿਆ ਵਾ ਨਾ। ਸੋ ਇੱਕ ਗੱਲ ਜਿਹੜੀ ਵੈਰੀ ਇੰਪੋਰਟੈਂਟ ਆਪਾਂ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਜਿਹੜਾ ਤੁਹਾਡਾ ਭਾਰ ਆ ਨਾ, ਭਾਰ ਵੱਧਦਾ ਕਿਉਂ ਆ, ਉਹਦੇ 'ਤੇ ਆਪਾਂ ਗੱਲ ਕਰਾਂਗੇ। ਕਿਉਂਕਿ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਨਾ ਮੈਨੂੰ ਮਤਲਬ ਵੀ ਸਵਾਲ ਆ ਰਹੇ ਸੀਗੇ। ਉਹ ਕਹਿੰਦੇ ਕਿ ਵੀਰ ਜੀ, ਮਤਲਬ ਵੀ ਜਿਹੜੇ ਸਾਡੇ ਭਾਰ ਆ ਨਾ, ਸਾਡਾ ਜਿਹੜਾ ਭਾਰ ਆ ਉਹ ਵਧੀ ਜਾ ਰਿਹਾ, ਕਹਿੰਦੇ ਅਸੀਂ ਨਾ ਕੁਛ ਖਾਂਦੇ ਨਹੀਂ ਹੈਗੇ, ਵੀ ਅਸੀਂ ਮੰਨ ਕੇ ਚੱਲੋ ਕਹਿੰਦੇ ਜਾਂ ਅਸੀਂ ਸਵੇਰੇ ਲੰਚ ਕਰਦੇ ਹਾਂ ਜਾਂ ਫਿਰ ਕਹਿੰਦੇ ਅਸੀਂ ਡਿਨਰ ਕਰਦੇ ਹਾਂ, ਪਰ ਸਾਡਾ ਭਾਰ ਆ ਜਿਹੜਾ ਫਿਰ ਵੀ ਦਿਨ ਦੇ ਵਿੱਚ ਵਧੀ ਜਾ ਰਿਹਾ ਵਾ, ਹੈ ਨਾ, ਦਿਨਾਂ ਦੇ ਵਿੱਚ ਹੀ। ਸੋ ਦੇਖੋ, ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਵੀ ਤੁਹਾਡਾ ਭਾਰ ਜਿਹੜਾ ਵੱਧਦਾ ਵਾ ਨਾ, ਦੇਖੋ ਭੁੱਖੇ ਰਹਿਣ ਨਾਲ ਭਾਰ ਤੁਹਾਡਾ ਨਹੀਂ ਘਟੇਗਾ। ਇਹ ਤੁਹਾਡੀ ਆਪਣੇ ਦਿਮਾਗ ਦੇ ਵਿੱਚੋਂ ਗਲਤਫਹਿਮੀ ਹੈ ਜਿਹੜੀ ਤੁਸੀਂ ਉਹ ਕੱਢ ਦਿਓ। ਭੁੱਖੇ ਰਹਿਣ ਨਾਲ ਤੁਹਾਡਾ ਭਾਰ ਬਿਲਕੁਲ ਵੀ ਨਹੀਂ ਘਟੇਗਾ। ਪਲੀਜ਼ ਇਹ ਗੱਲ ਤੁਸੀਂ ਸ਼ੋਰ ਕਰ ਲਓ, ਭੁੱਖੇ ਆਪਾਂ ਬਿਲਕੁਲ ਨਹੀਂ ਰਹਿਣਾ ਹੈਗਾ, ਆਪਾਂ ਕੁਛ ਨਾ ਕੁਛ ਖਾਣਾ ਜ਼ਰੂਰ ਆ। ਜੇ ਤੁਸੀਂ ਖਾਓਗੇ ਤਾਂ ਹੀ ਤੁਹਾਡਾ ਭਾਰ ਆ ਜਿਹੜਾ ਉਹ ਘਟੇਗਾ। ਭੁੱਖੇ ਰਹਿ ਕੇ ਤੁਹਾਡਾ ਭਾਰ ਬਿਲਕੁਲ ਵੀ ਨਹੀਂ ਘਟਣਾ, ਕਿਉਂਕਿ ਇਹ ਚੀਜ਼ 'ਤੇ ਭੁੱਖੇ ਰਹਿਣ ਵਾਲੀ 'ਤੇ ਮੈਂ ਖੁਦ ਐਕਸਪੈਰੀਮੈਂਟ ਕਰਕੇ ਦੇਖਿਆ। ਮੈਂ ਨਾ 20-20 ਦਿਨ, 25-25 ਦਿਨ ਵੀ ਮੈਂ ਭੁੱਖਾ ਰਹਿੰਦਾ ਹੁੰਦਾ ਸੀ, ਨਾ ਮੈਂ ਰੋਟੀ ਖਾਂਦਾ ਹੁੰਦਾ ਸੀਗਾ, ਠੀਕ ਆ, ਕੁਛ ਵੀ ਨਹੀਂ ਸੀ ਖਾਣਾ, ਮੈਂ ਸਿਰਫ ਇਕੱਲੀ ਚਾਹ ਦੇ ਉੱਤੇ ਚੱਲਦਾ ਹੁੰਦਾ ਸੀ। ਜਦੋਂ ਮਤਲਬ ਵੀ ਮੈਨੂੰ ਇੰਨੀ ਜਾਣਕਾਰੀ ਨਹੀਂ ਸੀ ਭਾਰ ਘਟਾਉਣ ਦੇ ਲਈ, ਹੈ ਨਾ, ਮੈਂ ਨਾ ਪੜ੍ਹਿਆ ਸੀਗਾ ਨਾ ਮਤਲਬ ਕੁਛ ਸੀਗਾ, ਮੈਨੂੰ ਇੰਨੀ ਨੌਲੇਜ ਨਹੀਂ ਸੀ। ਮੈਂ ਚਾਹ ਅਤੇ ਪਾਰਲੇ ਜੀ ਦੇ ਬਿਸਕੁਟ ਹੀ ਖਾਂਦਾ ਹੁੰਦਾ ਸੀ ਅਤੇ ਮਹੀਨਾ ਮਹੀਨਾ ਮੈਂ ਰੋਟੀ ਨਹੀਂ ਖਾਂਦਾ ਹੁੰਦਾ ਸੀਗਾ। 20 ਦਿਨ ਤੱਕ ਘੱਟੋ ਘੱਟ ਮੰਨ ਕੇ ਚੱਲੋ, ਜਦੋਂ ਮੇਰਾ ਕੰਪੀਟੀਸ਼ਨ ਆ ਜਾਂਦਾ ਸੀ, ਇੱਕ ਇੱਕ ਮਹੀਨਾ ਲੱਗ ਜਾਂਦਾ ਸੀ, ਮੈਂ ਰੋਟੀ ਤੱਕ ਨਹੀਂ ਸੀ ਖਾਂਦਾ ਹੁੰਦਾ, ਨਾ ਦਾਲ ਨਾ ਸਬਜ਼ੀ, ਕੁਛ ਵੀ ਨਹੀਂ ਸੀ, ਸਿਰਫ ਚਾਹ ਬਿਸਕੁਟ ਅਤੇ ਨੋਰਮਲੀ ਪਾਣੀ ਹੌਲੀ ਹੌਲੀ ਪੀਣਾ।
ਤੇ ਉਹਦੇ ਨਾਲ ਮੈਂ ਬਹੁਤ ਆਪਣਾ ਬੋਡੀ ਦਾ ਨੁਕਸਾਨ ਵੀ ਕੀਤਾ ਤੇ ਮੇਰਾ ਭਾਰ ਆ ਜਿਹੜਾ ਘਟਦਾ ਨਹੀਂ ਹੁੰਦਾ ਸੀ, ਬਹੁਤ ਔਖਾ ਮੇਰਾ ਭਾਰ ਘਟਦਾ ਹੁੰਦਾ ਸੀ, ਹੈ ਨਾ। ਸੋ ਜਿੱਦਾਂ ਜਿੱਦਾਂ ਮੈਨੂੰ ਸਮਝ ਆਈ ਗਈ, ਨੌਲੇਜ ਆਈ ਗਈ, ਮੈਂ ਮਤਲਬ ਸਟੱਡੀ ਕੀਤੀ ਇਸ ਚੀਜ਼ ਦੇ ਉੱਤੇ। ਫਿਰ ਉਸ ਤੋਂ ਬਾਅਦ ਸਟੱਡੀ ਕਰਨ ਤੋਂ ਬਾਅਦ ਮੈਂ ਪ੍ਰੈਕਟੀਕਲ ਕੀਤਾ ਆਪਣੀ ਬੋਡੀ ਦੇ ਉੱਤੇ, ਫਿਰ ਮੈਨੂੰ ਜਿਹੜੇ ਰਿਜ਼ਲਟ ਉਹ ਮਿਲਣੇ ਸ਼ੁਰੂ ਹੋਏ, ਹੈ ਨਾ। ਤੇ ਮੈਂ ਵਲੋਗ ਵੀ ਤੁਹਾਡੇ ਨਾਲ ਸ਼ੇਅਰ ਕਰਦਾ ਹੀ ਹਾਂ, ਤੁਸੀਂ ਦੇਖਦੇ ਹੋਵੋਗੇ ਮੇਰੇ ਜਿਹੜੇ ਵਲੋਗ ਆ ਜੀ, ਹੈ ਨਾ। ਤੇ ਉਹਦੇ ਵਿੱਚ ਮੈਂ ਤੁਹਾਨੂੰ ਦੱਸਦਾ ਵੀ ਮੈਂ ਜਿਹੜੀ ਆਪਣੀ ਮੀਲਾਂ ਨੇ, ਮੈਂ ਮੀਲ ਖਾਂਦਾ ਹੀ ਖਾਂਦਾ ਵਾਂ। ਸੋ ਭੁੱਖੇ ਨਹੀਂ ਰਹਿਣਾ ਹੈਗਾ, ਪਹਿਲੀ ਗੱਲ ਤਾਂ ਤੁਸੀਂ ਇਹ ਸੋਚ ਲਓ, ਠੀਕ ਆ ਜੀ। ਤੇ ਭੁੱਖੇ ਰਹਿ ਕੇ ਤੁਸੀਂ ਭਾਰ ਬਿਲਕੁਲ ਵੀ ਨਹੀਂ ਘਟਾਉਣਾ। ਜੇ ਤੁਸੀਂ ਭੁੱਖੇ ਰਹੋਗੇ ਤੁਹਾਡਾ ਭਾਰ ਵਧੂਗਾ, ਭਾਰ ਤੁਹਾਡਾ ਨਹੀਂ ਘਟੂਗਾ, ਇਹ ਗੱਲ ਦਿਮਾਗ ਦੇ ਵਿੱਚ ਬਿਠਾ ਲਓ। ਤੇ ਆਪਾਂ ਖਾਣਾ ਕੀ ਚੀਜ਼ਾਂ ਵਾ, ਕੀ ਨਹੀਂ ਖਾਣੀਆਂ ਹੈਗੀਆਂ, ਉਹ ਮੈਂ ਤੁਹਾਡੇ ਨਾਲ ਅੱਗੇ ਸ਼ੇਅਰ ਕਰਾਂਗਾ ਲਾਈਵ ਦੇ ਵਿੱਚ। ਤੁਸੀਂ ਕਿਹੜੀ ਚੀਜ਼ ਖਾਣੀ, ਕਦੋਂ ਖਾਣੀ ਆ, ਉਹ ਤੁਹਾਡੇ ਨਾਲ ਮੈਂ ਅੱਗੇ ਸ਼ੇਅਰ ਕਰਾਂਗਾ ਜੀ, ਠੀਕ ਹੈ ਜੀ। ਸੋ ਇਹ ਚੀਜ਼ ਆਪਣੇ ਦਿਮਾਗ ਦੇ ਵਿੱਚੋਂ ਕੱਢ ਲਓ। ਹਾਂ, ਭੁੱਖੇ ਰਹਿ ਕੇ ਭਾਰ ਤੁਹਾਡਾ ਤਾਂ ਘਟੇਗਾ ਜੇ ਤੁਸੀਂ ਫਾਸਟਿੰਗ ਵਾਲਾ ਸਿਸਟਮ ਚਲਾਉਂਗੇ। ਫਾਸਟਿੰਗ ਵਾਲਾ ਇੱਕ ਇਹ ਹੈਗਾ ਵਾ ਸਿਸਟਮ, ਜੇ ਤੁਸੀਂ ਉਹਨੂੰ ਚਲਾਉਂਗੇ ਤਾਂ ਤੁਹਾਡਾ ਜਿਹੜਾ ਭਾਰ ਆ ਉਹ ਘਟ ਜਾਏਗਾ। ਜਿਹੜੀ ਫਾਸਟਿੰਗ ਹੁੰਦੀ ਹੈ ਜੀ, ਫਾਸਟਿੰਗ ਮਤਲਬ ਵੀ ਉਹ ਚੱਲਦੀ ਹੁੰਦੀ ਆ, ਮਤਲਬ ਵੀ ਮੰਨ ਕੇ ਚੱਲੋ ਯਾਰ ਇਹ 12-12 ਦੀ ਸ਼ੁਰੂ ਹੋ ਜਾਂਦੀ ਹੈ ਫਾਸਟਿੰਗ। 12 ਘੰਟੇ ਤੁਸੀਂ ਭੁੱਖੇ ਰਹਿਣਾ, 12 ਘੰਟੇ ਤੁਸੀਂ ਖਾਣਾ ਵਾ, ਠੀਕ ਹੈ ਜੀ। 14-6 ਆ ਗਈ, 16 ਵਾਲੀ ਆ ਗਈ, 18-6 ਵਾਲੀ ਆ ਗਈ, 20-4 ਵਾਲੀ ਆ ਗਈ, ਹੈ ਨਾ। ਤਾਂ ਉਹ ਫਾਸਟਿੰਗ ਹੁੰਦੀ ਆ, ਉਹਦਾ ਮੈਥਡ ਥੋੜ੍ਹਾ ਜਿਹਾ ਹੋਰ ਹੁੰਦਾ ਵਾ। ਜੇ ਤੁਸੀਂ ਕਹੋਗੇ ਵੀ ਉਹਦੇ ਸਾਨੂੰ ਮਤਲਬ ਫਾਸਟਿੰਗ ਦਾ ਸਾਨੂੰ ਦੱਸੋ ਵੀ ਕੀ ਸਿਸਟਮ ਹੁੰਦਾ, ਕਿੱਦਾਂ ਕਰਨੀ ਚਾਹੀਦੀ ਆ, ਤਾਂ ਮੈਂ ਉਹਦੇ 'ਤੇ ਇੱਕ ਆਲਰੇਡੀ ਵੀਡੀਓ ਬਣਾ ਕੇ ਤੁਹਾਡੇ ਵਾਸਤੇ ਲੈ ਕੇ ਆਊਂਗਾ। ਵੈਸੇ ਮੈਂ ਵੀਡੀਓ ਬਣਾ ਕੇ ਲੈ ਕੇ ਆਇਆ ਹੋਇਆ ਵਾਂ ਤੇ ਮੈਂ ਵੀਡੀਓ ਪਾਈ ਹੋਈ ਆ ਫਾਸਟਿੰਗ ਦੇ ਬਾਰੇ। ਜੇ ਤੁਸੀਂ ਕਹੋਗੇ ਤਾਂ ਮੈਂ ਫਾਸਟਿੰਗ ਦਾ ਐਕਸਪਲੇਨ ਪੂਰਾ ਇੱਕ ਟੋਟਲੀ ਵੀਡੀਓ ਬਣਾ ਕੇ ਲੈ ਕੇ ਆਊਂਗਾ, ਹੈ ਨਾ। ਤੇ ਉਹ ਹੁਣ ਕਮੈਂਟ ਆਇਆ ਚਾਰ ਇੱਕ, ਬਘੇਲ ਸਿੰਘ ਜੀ ਕਹਿੰਦੇ ਆ ਡਾਈਟ ਪਲਾਨ ਦੱਸਿਓ ਵੀਰ ਜੀ। ਵੀਰ ਜੀ, ਮੈਂ ਨਾ ਇੱਕ ਡਾਈਟ ਪਲਾਨ ਦੀ ਇੱਕ ਵੀਡੀਓ ਬਣਾਈ ਆ ਮੈਂ ਤੁਹਾਡੇ ਸਾਰਿਆਂ ਵਾਸਤੇ। ਉਹ ਕੱਲ੍ਹ ਨੂੰ ਵੀਡੀਓ ਮੇਰੀ ਜਿਹੜੀ ਆ ਠੀਕ 7:30 ਵਜੇ ਮੇਰੇ ਚੈਨਲ ਦੇ ਉੱਤੇ ਅਪਲੋਡ ਹੋ ਜੂਗੀ। ਉਹ ਡਾਈਟ ਪਲਾਨ ਨੂੰ ਕੋਈ ਵੀ ਮੇਰੀ ਭੈਣ, ਕੋਈ ਵੀ ਮੇਰਾ ਭਰਾ ਜਿਹੜਾ ਉਹ ਖਾ ਸਕਦਾ ਵਾ। ਉਹਦੇ ਨਾਲ ਤੁਹਾਡਾ ਜਿਹੜਾ ਭਾਰ ਆ ਉਹ ਘਟੇਗਾ ਹੀ ਘਟੇਗਾ। ਤੇ ਉਹ ਜਿਹੜਾ ਡਾਈਟ ਪਲਾਨ ਦੀ ਵੀਡੀਓ ਕੱਲ੍ਹ ਆਏਗੀ, ਉਹ ਜਿਹੜੀ ਡਾਈਟ ਪਲਾਨ ਦਾ ਵੀਡੀਓ, ਸੌਰੀ, ਜਿਹੜੀ ਡਾਈਟ ਪਲਾਨ ਹੋਏਗੀ ਉਹ 15 ਦਿਨ ਦੀ ਡਾਈਟ ਪਲਾਨ ਆ। ਤੁਸੀਂ 15 ਦਿਨ ਉਹਨੂੰ ਤੁਸੀਂ ਯੂਜ਼ ਕਰਨਾ ਵਾ ਉਹੀ ਚੀਜ਼ ਜੋ ਮੈਂ ਤੁਹਾਨੂੰ ਦੱਸੀ ਆ ਉਹ ਵੀਡੀਓ ਦੇ ਵਿੱਚ, ਤੇ ਤੁਹਾਨੂੰ ਭਾਰ ਤੁਹਾਡਾ ਦੇਖਿਓ ਆਟੋਮੈਟਿਕ ਹੀ ਘਟਣਾ ਸ਼ੁਰੂ ਹੋ ਜਾਏਗਾ ਨਾ, ਤੁਹਾਨੂੰ ਪਤਾ ਲੱਗ ਜਾਏਗਾ। ਫਿਰ ਤੁਸੀਂ ਵੀਡੀਓ ਥੱਲੇ ਕਮੈਂਟ ਕਰ ਦਿਓ, ਫਿਰ ਮੈਂ ਅੱਗੇ 15 ਦਿਨ ਦਾ ਡਾਈਟ ਪਲਾਨ ਤੁਹਾਡੇ ਵਾਸਤੇ ਲੈ ਕੇ ਆਊਂਗਾ। ਮੰਦੇ ਆ ਗਏ ਨੇ ਸੁਨੀਲ ਯਾਦਵ ਵਲੋਗ, ਬਾਈ ਮੇਰੇ ਚੈਨਲ ਕਾ ਨਾਮ ਲੈ ਦੋ। ਲੈ ਤਾਂ ਸੁਨੀਲ ਯਾਦਵ ਜੀ, ਸੁਨੀਲ ਯਾਦਵ ਵਲੋਗ ਜੀ। ਤੇ ਮਨਦੀਪ ਬਾਂਬਰ, ਡਾਈਟ ਪਲਾਨ ਦੱਸੋ। ਡਾਈਟ ਪਲਾਨ ਮੈਂ ਕਹਿ ਰਿਹਾ ਵੀਰ ਜੀ ਤੁਹਾਨੂੰ ਵੀ ਕੱਲ੍ਹ ਆਪਣਾ ਪੈ ਜਾਏਗੀ ਵੀਡੀਓ, ਹਨਾ। सुनील व्लॉग भाई, हिंदी नहीं आती क्या आपको? हिंदी आती है भैया, लेकिन मैं यार पंजाबी में ज़्यादा मतलब वीडियो मतलब अपलोड करता हूँ, है ना। हिंदी आती है तो कोई बात नहीं, कभी कभी अपलोड करूँगा हिंदी में। मेरे को बहुत सारे कमेंट आते हैं कि भैया आप हिंदी में वीडियो अपलोड करो, आपके सब्सक्राइबर ज़्यादा बढ़ेंगे और आपकी ऑडियंस है वो आपको ज़्यादा फॉलो करेगी, है ना। सो वो बोल रहे हैं कि आप हिंदी में वीडियो अपलोड किया कीजिए ना। सो मैं कोशिश करूँगा एक दो वीडियो मैं हिंदी में लेके आऊँगा ना। तो ਆਪਾਂ ਗੱਲ ਕਰਦੇ ਹਾਂ ਜੀ ਹੁਣ ਤੇ ਆਪਾਂ ਡਾਈਟ ਪਲਾਨ ਦੀ ਗੱਲ ਕਰਦੇ ਆ ਮੈਂ, ਹਨਾ। ਡਾਈਟ ਪਲਾਨ ਦੀ ਵੀਡੀਓ ਕੱਲ੍ਹ ਆ ਜਾਏਗੀ। ਤੇ ਹੁਣ ਦੇਖੋ, ਤੁਸੀਂ ਭੁੱਖੇ ਬਿਲਕੁਲ ਨਹੀਂ ਰਹਿਣਾ ਹੈਗਾ, ਇਹ ਆਪਣੇ ਦਿਮਾਗ ਦੇ ਵਿੱਚੋਂ ਕੱਢ ਦਿਓ। ਤੇ ਇੱਕ ਤੁਸੀਂ ਕੋਸ਼ਿਸ਼ ਕਰਨੀ ਹੈ ਵੀ ਜਿਹੜਾ ਪਾਣੀ ਆ ਨਾ ਜੀ, ਪਾਣੀ ਪਲੀਜ਼ ਜ਼ਿਆਦਾ ਪੀਆ ਕਰੋ। ਪਾਣੀ ਨਾਲ ਤੁਹਾਡਾ ਜਿਹੜਾ ਭਾਰ ਆ ਉਹ ਨਹੀਂ ਵਧੇਗਾ, ਪਾਣੀ ਨਾਲ ਤੁਹਾਡਾ ਭਾਰ ਘਟੇਗਾ ਹੀ ਘਟੇਗਾ। ਮੈਂ ਹਰ ਇੱਕ ਵੀਡੀਓ ਦੇ ਵਿੱਚ ਕਹਿੰਦਾ ਹੁੰਦਾ, ਪਾਣੀ ਜ਼ਿਆਦਾ ਪੀਆ ਕਰੋ, ਪਾਣੀ ਨਾਲ ਤੁਹਾਡਾ ਭਾਰ ਘਟੇਗਾ। ਘੱਟੋ ਘੱਟ ਇੱਕ ਦਿਨ ਦੇ ਵਿੱਚ 4 ਲੀਟਰ, 4 ਲੀਟਰ ਪਾਣੀ ਤੁਸੀਂ ਹਰੇਕ ਮੇਰੀ ਭੈਣ ਨੇ, ਹਰੇਕ ਮੇਰੇ ਭਰਾ ਨੇ ਪੀਣਾ ਹੀ ਪੀਣਾ। ਜਿੰਨਾ ਤੁਸੀਂ ਪਾਣੀ ਪੀਓਗੇ, ਉਹਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਆ। ਦੇਖੋ, ਇੱਕ ਤਾਂ ਪਾਣੀ ਪੀਣ ਨਾਲ ਕੀ ਆ, ਇੱਕ ਤਾਂ ਤੁਹਾਡੀ ਜਿਹੜੀ ਬੋਡੀ ਅੰਦਰੋਂ ਬਿਲਕੁਲ ਸਾਫ਼ ਹੋ ਜਾਏਗੀ, ਤੁਹਾਡਾ ਮੈਟਾਬੋਲਿਜ਼ਮ ਫਾਸਟ ਹੋ ਜਾਏਗਾ, ਤੁਹਾਡਾ ਲੀਵਰ ਠੀਕ ਹੋ ਜਾਏਗਾ, ਤੁਹਾਡੀ ਪਾਚਨ ਸ਼ਕਤੀ ਹੈ ਜਿਹੜੀ ਉਹ ਵੀ ਬਿਲਕੁਲ ਸਟਰੋਂਗ ਹੋ ਜਾਏਗੀ, ਠੀਕ ਹੈ। ਜਿਹੜੀ ਤੁਹਾਡੀ ਇਮਿਊਨਿਟੀ ਸਿਸਟਮ ਆ ਨਾ, ਉਹ ਵੀਕ ਹੁੰਦਾ ਤਾਂ ਉਹ ਸਟਰੋਂਗ ਹੋ ਜਾਏਗਾ। ਸਾਡੀ ਬੋਡੀ ਦੇ ਵਿੱਚ ਗੰਦ ਮੰਦ ਜੰਮਿਆ ਹੁੰਦਾ ਵਾ, ਜੇ ਤੁਸੀਂ ਪਾਣੀ ਜ਼ਿਆਦਾ ਪੀਓਗੇ ਤਾਂ ਉਹ ਪਾਣੀ ਨੇ ਕੀ ਕਰਨਾ, ਤੁਹਾਡੀ ਬੋਡੀ ਸਾਰੀ ਸਾਫ਼ ਕਰ ਦੇਣੀ ਹੈ। ਮਲ ਮੂਤਰ ਦੇ ਰਾਹੀਂ ਤੁਹਾਡੇ ਜਿਹੜਾ ਗੰਦ ਮੰਦ ਆ ਬੋਡੀ 'ਚੋਂ ਬਾਹਰ ਨਿਕਲ ਜਾਣਾ। ਸੋ ਪਾਣੀ ਜ਼ਿਆਦਾ ਪੀਣਾ ਵਾ, ਪਰ ਸ਼ਰਤ ਮੇਰੀ ਇਹ ਆ, ਸਿਰਫ ਸਿੰਪਲ ਪਾਣੀ ਪੀਣਾ ਵਾ, ਇੱਕੋ ਦਮ ਨਹੀਂ ਪਾਣੀ ਪੀਣਾ ਹੈਗਾ, ਗਲਾਸ ਗਲਾਸ ਕਰਕੇ ਪਾਣੀ ਪੀ ਜਾਓ, ਠੀਕ ਹੈ ਜੀ। ਗਲਾਸ ਗਲਾਸ ਕਰਕੇ ਤੁਸੀਂ ਪਾਣੀ ਪੀਣਾ ਵਾ ਤੇ ਮਤਲਬ ਜ਼ਿਆਦਾ ਇੱਕ ਇੱਕ ਗਲਾਸ ਜਿਹੜਾ ਤੁਸੀਂ ਉਹ, ਇੱਕ ਇੱਕ ਗਲਾਸ ਜਿਹੜਾ ਤੁਸੀਂ ਉਹ ਪਾਣੀ ਦਾ ਪੀਣਾ, ਜ਼ਿਆਦਾ ਪਾਣੀ ਨਹੀਂ ਤੁਸੀਂ ਪੀਣਾ ਹੈਗਾ ਜੀ, ਠੀਕ ਹੈ ਜੀ। ਤੇ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪੀਂਦੇ ਰਹੋ। ਨਿੰਬੂ ਪਾ ਸਕਦੇ ਹੋ ਵਿੱਚ, ਬਟ ਉਹਦੇ ਵਿੱਚ ਮਿੱਠਾ ਤੁਸੀਂ ਬਿਲਕੁਲ ਨਹੀਂ ਪਾਉਣਾ ਹੈਗਾ। ਪਾਣੀ ਦੇ ਵਿੱਚ ਤੁਸੀਂ ਮਿੱਠਾ ਬਿਲਕੁਲ ਨਹੀਂ ਪਾਉਣਾ, ਨਿੰਬੂ ਪਾ ਸਕਦੇ ਹੋ, ਠੀਕ ਹੈ ਜੀ। ਸੋ ਬਾਕੀ ਤੁਸੀਂ ਹਲਕੀ ਚੀਜ਼ਾਂ ਤੁਸੀਂ ਜਿਹੜੀ ਤੁਸੀਂ ਖਾ ਸਕਦੇ ਹੋ, ਸਲਾਦ ਨੂੰ ਜ਼ਿਆਦਾ ਖਾਇਆ ਕਰੋ। ਸਲਾਦ ਦੇ ਵਿੱਚ ਵੀ ਇੱਕ ਹਿਸਾਬ ਦਾ ਪਾਣੀ ਹੀ ਹੁੰਦਾ ਵਾ ਤੇ ਇੱਕ ਫਾਈਬਰ ਜ਼ਿਆਦਾ ਹੁੰਦਾ ਆਪਾਂ ਉਹਦੇ ਵਿੱਚ, ਤੇ ਪਾਣੀ ਨੂੰ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਪੀਣਾ ਵਾ, ਠੀਕ ਹੈ ਜੀ। ਪਾਣੀ ਨੂੰ ਕੋਸ਼ਿਸ਼ ਕਰਨੀ ਆ ਤੁਸੀਂ ਜ਼ਿਆਦਾ ਪੀਣਾ ਵਾ ਤੇ ਬਾਕੀ ਸਲਾਦ ਨੂੰ ਤੁਸੀਂ ਜ਼ਿਆਦਾ ਖਾਣਾ ਵਾ। ਜਦੋਂ ਵੀ ਤੁਸੀਂ ਕੋਈ ਵੀ ਮੀਲ ਖਾਣੀ ਆ, ਜਾਂ ਤੁਹਾਨੂੰ ਭੁੱਖ ਲੱਗੇ ਤਾਂ ਸਲਾਦ ਤੁਸੀਂ ਆਪਣੇ ਕੋਲ ਰੱਖਿਆ ਕਰੋ, ਸਲਾਦ ਨੂੰ ਜ਼ਰੂਰ ਖਾਇਆ ਕਰੋ। ਸਲਾਦ ਦੇ ਵਿੱਚ ਮਤਲਬ ਕਲਰ ਵੇਰੀਏਸ਼ਨਾਂ ਚੇਂਜ ਕਰਦੇ ਰਿਹਾ ਕਰੋ, ਜਿਵੇਂ ਚੁਕੰਦਰ ਹੋ ਗਈ, ਖੀਰਾ ਹੋ ਗਿਆ, ਟਮਾਟਰ ਹੋ ਗਿਆ, ਪਿਆਜ਼ ਹੋ ਗਈ, ਗਾਜਰ ਹੋ ਗਈ, ਹੈ ਨਾ, ਇਹੋ ਜਿਹੀਆਂ ਚੀਜ਼ਾਂ ਨੇ, ਬੰਦ ਗੋਭੀ ਹੋ ਗਈ, ਤਰਾਂ ਹੋ ਗਈਆਂ, ਇਹੋ ਜਿਹੀਆਂ ਚੀਜ਼ਾਂ ਨੂੰ ਤੁਸੀਂ ਐਡ ਕਰ ਸਕਦੇ ਹੋ ਆਪਣੇ, ਠੀਕ ਹੈ ਜੀ। ਤੇ ਬਾਕੀ ਗੱਲ, ਬਾਕੀ ਤੁਸੀਂ ਜਿਹੜਾ ਮਤਲਬ ਜਿਹੜੇ ਵੈਜ ਖਾ ਲੈਂਦੇ ਆ, ਉਹ ਮਤਲਬ ਵੀ ਪਨੀਰ ਵਗੈਰਾ ਖਾ ਸਕਦੇ ਆ, ਹੈ ਨਾ, 100-150 ਗ੍ਰਾਮ ਪਨੀਰ, ਟੋਫੂ ਪਨੀਰ ਖਾ ਸਕਦੇ ਆ, ਸੋਇਆਬੀਨ ਦੀਆਂ ਬੜੀਆਂ ਜਿਹੜੀਆਂ ਹੁੰਦੀਆਂ ਨੇ ਉਹ ਖਾ ਸਕਦੇ ਨੇ, ਵੈਜੀਟੇਬਲ ਜਿਹੜੇ ਉਹ ਖਾ ਸਕਦੇ ਆ। ਜੇ ਤੁਹਾਨੂੰ ਕਦੇ ਭੁੱਖ ਲੱਗਦੀ, ਤੁਸੀਂ ਇੱਕ ਸੇਬ ਆ ਜਿਹੜਾ, ਇੱਕ ਸੇਬ ਖਾ ਸਕਦੇ ਹੋ, ਐਪਲ ਖਾ ਸਕਦੇ ਹੋ ਤੁਸੀਂ, ਠੀਕ ਹੈ ਜੀ। ਇੱਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਉਹ ਖਾਣੀਆਂ ਨੇ। ਬਾਹਰਲੀ ਚੀਜ਼ ਤੁਸੀਂ ਨਹੀਂ ਖਾਣੀ ਹੈਗੀ। ਬਾਹਰਲੀ ਚੀਜ਼ ਆ ਜਿਹੜੀ ਤੁਸੀਂ ਬਿਲਕੁਲ ਬੰਦ ਕਰ ਦਿਓ, ਜਿਵੇਂ ਕਿ ਮੰਨ ਕੇ ਚੱਲੋ ਆਪਣੇ ਬਰਗਰ ਹੋ ਗਿਆ, ਨਿਊਡਲ ਹੋ ਗਈ, ਟਿੱਕੀ ਹੋ ਗਈ, ਇਹ ਤੁਸੀਂ ਬਿਲਕੁਲ ਨਹੀਂ ਖਾਣੀ ਹੈਗੀ। ਪਕੌੜੇ, ਸਮੋਸੇ ਇਹ ਨਹੀਂ ਖਾਣੇ। ਇੱਕ ਬੇਕਰੀ ਤੋਂ ਬਣੀਆਂ ਹੋਈਆਂ ਜਿੰਨੀਆਂ ਵੀ ਚੀਜ਼ਾਂ ਨੇ ਤੁਸੀਂ ਉਹ ਬਿਲਕੁਲ ਨਹੀਂ ਖਾਣੀਆਂ ਹੈਗੀਆਂ, ਹੈ ਨਾ। ਜਿਵੇਂ ਬਿਸਕੁਟ ਹੋ ਗਏ, ਨਮਕੀਨ ਹੋ ਗਿਆ, ਰਸ ਹੋ ਗਏ। ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਜਿਹੜੇ ਸਵੇਰੇ ਉੱਠਣ ਸਾਰ ਚਾਹ ਪੀਂਦੇ ਆ ਅਤੇ ਚਾਹ ਦੇ ਨਾਲ ਰਸ ਵੀ ਖਾਂਦੇ ਆ ਅਤੇ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਉਹ ਖਾਂਦੇ ਰਹਿੰਦੇ ਆ।
ਹੈ ਨਾ ਜੀ। ਸੋ ਇਹ ਚੀਜ਼ਾਂ ਤੁਸੀਂ ਨਹੀਂ ਖਾਣੀਆਂ ਹੈਗੀਆਂ, ਚਾਹ ਵੀ ਨਹੀਂ ਤੁਸੀਂ ਪੀਣੀ ਹੈਗੀ। ਅਤੇ ਬਾਕੀ ਜਿਹੜੀ ਮਿੱਠੇ ਨੂੰ ਤੁਸੀਂ ਬਿਲਕੁਲ ਬੰਦ ਕਰ ਦਿਓ। ਜਦੋਂ ਤੁਸੀਂ ਮਿੱਠੇ ਨੂੰ ਛੱਡੋਗੇ ਨਾ, ਤੁਸੀਂ ਇੱਕ ਮਹੀਨਾ ਤੁਸੀਂ ਮਿੱਠੇ ਨੂੰ ਛੱਡ ਕੇ ਦੇਖ ਲਓ, ਤੁਸੀਂ ਆਪਣੇ ਆਪ ਹੀ ਦੇਖੋ ਤੁਹਾਡੇ ਵਿੱਚ ਜਿਹੜਾ ਪਰਿਵਰਤਨ ਆ ਉਹ ਕਿੰਨਾ ਆਊਗਾ, ਠੀਕ ਹੈ ਜੀ। ਮਿੱਠਾ ਤੁਸੀਂ ਬਿਲਕੁਲ ਨਹੀਂ ਖਾਣਾ ਹੈਗਾ ਅਤੇ ਮਿੱਠੇ ਤੋਂ ਬਣੀ ਹੋਈ ਕੋਈ ਵੀ ਚੀਜ਼ ਆ ਜਿਹੜੀ ਤੁਸੀਂ ਉਹ ਨਹੀਂ ਖਾਣੀ ਹੈਗੀ। ਇੱਕ ਪੈਕਟ ਫੂਡ ਆ ਜਿਹੜੇ ਬਿਲਕੁਲ ਨਹੀਂ ਖਾਣੇ ਹੈਗੇ। ਇੱਕ ਜਿਵੇਂ ਕਿ ਹੁਣ ਤੁਹਾਨੂੰ ਪਤਾ ਵੀ ਜਿਹੜੀ ਗਰਮੀ ਆ, ਗਰਮੀ ਜ਼ਿਆਦਾ ਹੋਊਗੀ ਅਤੇ ਤੁਸੀਂ ਮਤਲਬ ਤੁਹਾਨੂੰ ਨਾ ਪਿਆਸ ਵਗੈਰਾ ਲੱਗੂਗੀ, ਤੁਹਾਡਾ ਦਿਲ ਕਰੇਗਾ ਵੀ ਮੈਂ ਕੋਲਡ ਡਰਿੰਕ ਪੀ ਲਾਂ, ਡੱਬੇ ਵਾਲੇ ਜੂਸ ਪੀ ਲਾਂ, ਠੰਡੀ ਠੰਡੀ ਚੀਜ਼ ਪੀ ਲਾਂ ਨਾ। ਸੋ ਤੁਸੀਂ ਡੱਬੇ ਵਾਲੇ ਜੂਸ ਬਿਲਕੁਲ ਨਹੀਂ ਪੀਣੇ ਹੈਗੇ, ਠੀਕ ਹੈ ਜੀ, ਨਾ ਤੁਸੀਂ ਕੋਲਡ ਡਰਿੰਕ ਪੀਣੀ ਹੈਗੀ। ਉੱਦਾਂ ਦੀ ਥਾਂ 'ਤੇ ਤੁਸੀਂ ਪਾਣੀ ਆ ਜਿਹੜਾ ਜਾਂ ਨਿੰਬੂ ਪਾਣੀ ਆ ਤੁਸੀਂ ਉਹ ਜ਼ਿਆਦਾ ਪੀ ਸਕਦੇ ਹੋ ਜੀ, ਠੀਕ ਹੈ ਜੀ। ਥੋੜ੍ਹੀ ਥੋੜ੍ਹੀ ਦੇਰ ਬਾਅਦ ਤੁਸੀਂ ਕੁਛ ਨਾ ਕੁਛ ਖਾਂਦੇ ਰਹਿਣਾ, ਯਾਨੀ ਕਿ ਮੰਨ ਕੇ ਚੱਲੋ ਯਾਰ ਤੁਸੀਂ 2.5 ਤੋਂ 3 ਘੰਟੇ, 2.5 ਤੋਂ 3 ਘੰਟੇ ਤੋਂ ਵੱਧ ਤੁਸੀਂ ਗੈਪ ਨਹੀਂ ਦੇਣਾ ਹੈਗਾ। ਮੰਨ ਕੇ ਚੱਲੋ ਜੇ ਤੁਸੀਂ 8 ਵਜੇ ਬ੍ਰੇਕਫਾਸਟ ਕੀਤਾ ਤਾਂ 11 ਕੁ ਵਜੇ ਤੁਸੀਂ ਕੋਈ ਨਾ ਕੋਈ ਚੀਜ਼ ਆ ਜਿਹੜੀ ਤੁਸੀਂ ਜ਼ਰੂਰ ਖਾਣੀ ਹੀ ਖਾਣੀ ਆ, ਹਲਕੀ ਖਾਣੀ ਆ, ਹੈਲਦੀ ਖਾਣੀ ਆ। ਫਿਰ ਉਸ ਤੋਂ ਬਾਅਦ ਜਦੋਂ 11 ਵਜੇ ਤੋਂ ਬਾਅਦ ਫਿਰ 1-2 ਵਜੇ ਤੁਹਾਡਾ ਲੰਚ ਹੋ ਜਾਣਾ, 2 ਕੁ ਵਜੇ ਤੁਸੀਂ ਲੰਚ ਕਰੋ। ਫਿਰ ਉਸ ਤੋਂ ਬਾਅਦ 4:30 ਜਾਂ 5 ਵਜੇ ਫਿਰ ਤੁਸੀਂ ਕੁਛ ਨਾ ਕੁਛ ਖਾ ਲੈਣਾ। ਫਿਰ ਉਸ ਤੋਂ ਬਾਅਦ 8 ਕੁ ਵਜੇ ਤੁਹਾਡਾ ਜਿਹੜਾ ਡਿਨਰ ਆ ਤੁਸੀਂ ਉਹ ਕਰ ਲੈਣਾ ਜੀ, ਠੀਕ ਹੈ ਜੀ। ਸੋ ਡਿਨਰ ਆ ਜਿਹੜਾ ਤੁਹਾਡਾ 8 ਵਜੇ ਤੋਂ ਪਹਿਲਾਂ ਪਹਿਲਾਂ ਹੋ ਜਾਣਾ ਚਾਹੀਦਾ ਵਾ, 8 ਵਜੇ ਤੋਂ ਲੇਟ ਨਾ ਕਰਿਆ ਕਰੋ। ਜਿੰਨਾ ਲੇਟ ਤੁਸੀਂ ਡਿਨਰ ਕਰੋਗੇ ਉਨਾ ਤੁਸੀਂ ਮਤਲਬ ਵੀ ਆਪਣੇ ਸਰੀਰ ਨਾਲ ਮਤਲਬ ਯਾਨੀ ਕਿ ਧੱਕਾ ਕਰੋਗੇ ਜੇ ਇੱਕ ਹਿਸਾਬ ਦਾ ਕਹਿ ਦਈਏ। ਉਹਦੇ ਨਾਲ ਦੇਖੋ 8 ਵਜੇ ਤੋਂ ਬਾਅਦ ਡਿਨਰ ਕਰਨ ਦੀ ਕੋਈ ਤੁਕ ਨਹੀਂ ਬਣਦੀ ਹੈਗੀ। ਬਹੁਤ ਸਾਰੇ ਮੇਰੇ ਭੈਣ ਭਰਾ ਮੈਂ ਇਹੋ ਜਿਹੇ ਦੇਖੇ ਨੇ ਜਿਹੜੇ ਕਿ 12-12, 1-1 ਵਜੇ ਤੱਕ ਵੀ ਬਾਹਰ ਰੈਸਟੋਰੈਂਟਾਂ ਦੇ ਵਿੱਚ ਡਿਨਰ ਕਰਦੇ ਆ, ਹੈ ਨਾ। ਅਤੇ ਉਹਦੇ ਨਾਲ ਕੀ ਹੈ ਕਿ ਤੁਹਾਡਾ ਜਿਹੜਾ ਭਾਰ ਆ ਫਿਰ ਵੱਧਦਾ ਵਾ, ਕਿਉਂਕਿ ਸਾਡੀ ਬੋਡੀ ਉਹ ਚੀਜ਼ ਨੂੰ ਇਹ ਅਸੈਪਟ ਨਹੀਂ ਕਰਦੀ ਹੈਗੀ ਵੀ ਜੇ ਆਪਾਂ ਇੰਨੇ ਵਜੇ ਡਿਨਰ ਕਰੀਏ, ਹੈ ਨਾ। ਸੋ ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਵੀ ਇਹ ਜਿਹੜਾ ਡਿਨਰ ਆ ਬਾਹਰਲੀ ਅਸੀਂ ਨਾ ਕਰੀਏ, ਘਰੇ ਹੀ ਅਸੀਂ ਖਾਈਏ, ਹੈ ਨਾ। ਜੇ ਨਹੀਂ ਮਿਲਦਾ ਅਗਰ ਕੋਈ ਗੱਲ ਨਹੀਂ, ਡਿਨਰ ਸਕਿੱਪ ਵੀ ਹੋ ਜਾਊਗਾ ਤਾਂ ਵੀ ਕੋਈ ਦਿੱਕਤ ਨਹੀਂ ਹੈਗੀ ਜੀ, ਠੀਕ ਹੈ ਜੀ। ਬਘੇਲ ਸਿੰਘ ਜੀ ਪੁੱਛ ਰਹੇ, ਕਹਿੰਦੇ ਪੋਹਾ ਖਾ ਸਕਦੇ? ਹਾਂਜੀ, ਪੋਹਾ ਖਾ ਸਕਦੇ ਹੋ, ਜ਼ਿਆਦਾ ਨਹੀਂ, ਤੁਸੀਂ ਘੱਟੋ ਘੱਟ ਮੰਨ ਕੇ ਚਲੋ 100-150 ਗ੍ਰਾਮ ਪੋਹਾ ਤੁਸੀਂ ਖਾ ਸਕਦੇ ਹੋ ਬਣਾ ਕੇ। ਅਤੇ ਉਹਦੇ ਵਿੱਚ ਤੁਸੀਂ ਵੈਜੀਟੇਬਲ ਨੇ, ਹੈ ਨਾ ਬਘੇਲ ਜੀ, ਤੁਸੀਂ ਜ਼ਿਆਦਾ ਪਾਉਣੇ ਆ ਪੋਹੇ ਦੇ ਵਿੱਚ, ਜਿਵੇਂ ਮੰਨ ਕੇ ਚਲੋ ਮਟਰ ਹੋ ਗਏ, ਹੈ ਨਾ, ਅਤੇ ਪੀਨਟਸ ਹੋ ਗਏ, ਥੋੜ੍ਹੀ ਜਿਹੀ ਹਲਕੀ ਸ਼ਿਮਲਾ ਮਿਰਚ ਪਾ ਸਕਦੇ ਹੋ, ਪਨੀਰ ਦੇ ਪੀਸ ਕਰਕੇ ਬਰੀਕ ਬਰੀਕ ਤੁਸੀਂ ਪਾ ਸਕਦੇ ਹੋ। ਇਹੋ ਜਿਹੀ ਚੀਜ਼ਾਂ ਨੇ ਜਿਹੜੀਆਂ ਤੁਸੀਂ ਪਾ ਸਕਦੇ ਹੋ ਉਹਦੇ ਵਿੱਚ, ਪੋਹੇ ਦੇ ਵਿੱਚ। ਪੋਹਾ ਬਹੁਤ ਵਧੀਆ ਵਾ ਚੀਜ਼ ਭਾਰ ਘਟਾਉਣ ਦੇ ਲਈ, ਪੋਹਾ ਤੁਸੀਂ ਖਾ ਸਕਦੇ ਹੋ, ਬਟ ਵੈਜੀਟੇਬਲ ਨੇ ਜਿਹੜੇ ਉਹਦੇ ਵਿੱਚ ਤੁਸੀਂ ਪਾਉਣੇ ਆ। ਬਾਕੀ ਗਰੀਨ ਟੀ ਜ਼ਿਆਦਾ ਪੀਆ ਕਰੋ। ਗਰੀਨ ਟੀ ਆ ਜਿਹੜੀ ਉਹ ਸਾਡੀ ਬੋਡੀ ਨੂੰ ਡੀਟੋਕਸ ਕਰਦੀ ਆ, ਸਾਡੇ ਅੰਦਰ ਜਿੰਨੀ ਵੀ ਫਾਲਤੂ ਦੀ ਚਰਬੀ ਜੰਮੀ ਹੁੰਦੀ ਆ ਉਹ ਫਾਲਤੂ ਦੀ ਚਰਬੀ ਨੂੰ ਬਾਹਰ ਕੱਢਣ ਦੇ ਵਿੱਚ ਤੁਹਾਡੀ ਬਹੁਤ ਮਦਦ ਕਰਦੀ ਆ। ਗਰੀਨ ਟੀ ਪੀ ਸਕਦੇ ਤੁਸੀਂ, ਇੱਕ ਦਿਨ ਦੇ ਵਿੱਚ ਘੱਟੋ ਘੱਟ 4 ਕੱਪ ਪੀ ਸਕਦੇ ਹੋ ਨਾ। ਗਰੀਨ ਟੀ ਪੀ ਲਓ, ਜਦੋਂ ਵੀ ਤੁਸੀਂ ਕੋਈ ਮੀਲ ਖਾਣੀ ਆ ਉਹਦੇ ਨਾਲ ਗਰੀਨ ਟੀ ਬਾਅਦ 'ਚੋਂ ਪੀ ਲਿਆ ਕਰੋ। ਅਤੇ ਉਸ ਤੋਂ ਬਾਅਦ ਤੁਸੀਂ ਜਿਹੜੇ ਬਲੈਕ ਕੌਫੀ ਵੀ ਤੁਸੀਂ ਪੀ ਸਕਦੇ ਹੋ, ਬਲੈਕ ਕੌਫੀ ਪੀ ਸਕਦੇ ਹੋ, ਗਰੀਨ ਟੀ ਪੀ ਸਕਦੇ ਹੋ, ਠੀਕ ਹੈ ਜੀ, ਲੈਮਨ ਟੀ ਪੀ ਸਕਦੇ ਹੋ ਤੁਸੀਂ। ਬਹੁਤ ਸਾਰੇ ਦੀ ਇੱਦਾਂ ਦੀ ਟੀ ਹੈਗੀ ਨੇ। ਬਾਕੀ ਮੈਂ ਆਪਣੀ ਚੈਨਲ ਦੇ ਉੱਤੇ ਬਹੁਤ ਸਾਰੇ ਜਿਹੜੇ ਮਤਲਬ ਵੀ ਰੈਮਡੀਆਂ ਨੇ ਬਣਾ ਕੇ ਤੁਹਾਡੇ ਨਾਲ ਸ਼ੇਅਰ ਕੀਤੀਆਂ ਹੋਈਆਂ ਨੇ, ਤੁਸੀਂ ਉਹਨਾਂ ਦੇ ਵਿੱਚੋਂ ਕੋਈ ਵੀ ਜਿਹੜੀ ਰੈਮਡੀ ਆ ਯੂਜ਼ ਕਰ ਸਕਦੇ ਹੋ, ਹੈ ਨਾ।
ਸੋ ਇਹ ਸੀ ਜਿਹੜੀ ਗੱਲ ਮੈਂ ਤੁਹਾਡੇ ਨਾਲ ਦੱਸਣੀ ਸੀ ਵੀ ਭਾਰ ਘਟਾਉਣ ਦੇ ਲਈ ਮਤਲਬ ਵੀ ਤੁਸੀਂ ਜਿਹੜਾ ਭੁੱਖੇ ਨਹੀਂ ਰਹਿਣਾ ਹੈਗਾ। ਬਾਕੀ ਵਰਕਆਊਟ ਆ ਜਿਹੜਾ ਪਲੀਜ਼ ਰੋਜ਼ ਕਰਿਆ ਕਰੋ। ਵਰਕਆਊਟ ਤੋਂ ਬਿਨਾਂ ਤੁਹਾਡਾ ਭਾਰ ਨਹੀਂ ਘਟਣਾ ਹੈਗਾ, ਠੀਕ ਆ। ਵਰਕਆਊਟ ਤੋਂ ਬਿਨਾਂ ਭਾਰ ਘਟ ਜਾਏਗਾ, ਬਟ ਥੋੜ੍ਹਾ ਘਟੇਗਾ। ਜੇ ਤੁਸੀਂ ਵਰਕਆਊਟ ਕਰੋਗੇ ਤਾਂ ਵਰਕਆਊਟ ਦੇ ਨਾਲ ਤੁਹਾਡਾ ਜਿਹੜਾ ਭਾਰ ਆ ਬਹੁਤ ਜਲਦੀ ਘਟੇਗਾ ਤੇ ਤੁਸੀਂ ਆਪਣੇ ਆਪ ਨੂੰ ਦੇਖੋ ਬਹੁਤ ਅੱਗੇ ਨਾਲੋਂ ਵਧੀਆ ਤੁਸੀਂ ਫੀਲ ਕਰੋਗੇ, ਫਿੱਟ ਰਹੋਗੇ ਤੁਸੀਂ, ਹੈ ਨਾ। ਸੋ ਵਰਕਆਊਟ ਜ਼ਰੂਰ ਕਰਿਆ ਕਰੋ ਆਪਣੇ ਲਈ, ਹੋਰ ਕਿਸੇ ਲਈ ਨਹੀਂ, ਆਪਣੇ ਰਿਸ਼ਤੇਦਾਰ ਲਈ ਨਹੀਂ, ਆਪਣੇ ਫਾਦਰਸ ਲਈ ਨਹੀਂ, ਆਪਣੀ ਬ੍ਰਦਰ ਲਈ ਨਹੀਂ, ਆਪਣੀ ਮਦਰ ਲਈ ਨਹੀਂ, ਕਿਸੇ ਲਈ ਨਹੀਂ, ਸਿਰਫ ਆਪਣੇ ਲਈ। ਆਪਣੇ ਲਈ ਸਿਰਫ 1 ਘੰਟਾ ਜ਼ਰੂਰ ਕੱਢਿਆ ਕਰੋ ਆਪਣੇ ਸਰੀਰ ਲਈ, ਠੀਕ ਹੈ ਜੀ। ਆਪਾਂ ਕਾਹਦੇ ਵਾਸਤੇ ਭੱਜੇ ਫਿਰਦੇ ਹਾਂ, ਪੈਸੇ ਕਾਹਦੇ ਵਾਸਤੇ ਕਮਾਉਂਦੇ ਹਾਂ? ਆਪਾਂ ਆਪਣੇ ਸਰੀਰ ਵਾਸਤੇ ਕਮਾਉਂਦੇ ਹਾਂ ਨਾ ਵੀ ਸਾਡਾ ਸਰੀਰ ਜਿਹੜਾ ਸੈੱਟ ਰਹੇ, ਅਸੀਂ ਵਧੀਆ ਚੀਜ਼ ਖਾ ਸਕੀਏ। ਸੋ ਸਭ ਤੋਂ ਵਧੀਆ ਚੀਜ਼ ਆ ਕਸਰਤ ਆ, ਠੀਕ ਆ। ਸਵੇਰ ਦਾ ਜਿਹੜਾ ਮੌਸਮ ਹੁੰਦਾ ਉਹ ਸਭ ਤੋਂ ਵਧੀਆ ਵਾ, ਨਾਲ ਫ੍ਰੀ ਮਿਲਦੀ ਆ ਸਵੇਰ ਦੀ ਜਿਹੜੀ ਆਪਾਂ ਨੂੰ ਆਕਸੀਜਨ ਮਿਲਦੀ ਆ ਤਾਜ਼ੀ, ਫ੍ਰੀ ਆਫ ਕੋਸਟ ਮਿਲਦੀ ਆ ਆਪਾਂ ਨੂੰ। ਤੇ ਸਿਰਫ ਆਪਣੇ ਲਈ 1 ਘੰਟਾ ਕੱਢੋ ਤੇ ਸਵੇਰੇ ਵਰਕਆਊਟ ਆ ਜਿਹੜਾ ਤੁਸੀਂ ਜ਼ਰੂਰ ਕਰੋ। ਜਿੰਨਾ ਤੁਸੀਂ ਵਰਕਆਊਟ ਕਰੋਗੇ ਉਹਦੇ ਨਾਲ ਤੁਸੀਂ ਜ਼ਿਆਦਾ ਫਿੱਟ ਹੋਵੋਗੇ। ਸੋ ਵਰਕਆਊਟ ਕਰਨ ਨਾਲ ਦੇਖੋ ਤੁਹਾਡਾ ਭਾਰ ਵੀ ਘਟੇਗਾ ਤੇ ਤੁਸੀਂ ਬਿਮਾਰੀਆਂ ਤੋਂ ਵੀ ਬਚੇ ਰਹੋਗੇ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਅਗਰ ਤੁਹਾਡੇ ਵਿੱਚੋਂ ਕਿਸੇ ਵੀ ਮੇਰੇ ਭੈਣ ਭਰਾ ਦਾ ਕੋਈ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਤੇ ਬਾਕੀ ਆਪਾਂ ਜਿਹੜਾ ਲਾਈਵ ਆਪਾਂ ਬੰਦ ਕਰ ਦਿੰਦੇ ਹਾਂ। ਅਗਰ ਤੁਹਾਡੇ ਦਾ ਕਿਸੇ ਦਾ ਵੀ ਕੋਈ ਵੀ ਸਵਾਲ ਨਹੀਂ ਹੈਗਾ, ਅਗਰ ਕੋਈ ਲਾਈਵ ਮੇਰਾ ਭੈਣ ਭਰਾ ਬਾਅਦ ਚੋਂ ਦੇਖੂਗਾ ਤਾਂ ਬਾਅਦ ਚੋਂ ਵੀ ਤੁਸੀਂ ਥੱਲੇ ਲਾਈਵ ਦੇ ਤੁਸੀਂ ਕਮੈਂਟ ਆ ਜਿਹੜਾ ਤੁਸੀਂ ਕਰ ਸਕਦੇ ਹੋ, ਮੈਨੂੰ ਪੁੱਛ ਸਕਦੇ ਹੋ। ਤੇ ਜਦੋਂ ਮੈਂ ਅਗਲੇ ਸੰਡੇ ਨੂੰ ਆਵਾਂਗਾ ਲਾਈਵ, ਹੁਣ ਅਗਲੇ ਸੰਡੇ ਨੂੰ ਆਪਾਂ ਲਾਈਵ ਆਵਾਂਗੇ, ਤਾਂ ਤੁਹਾਡੇ ਜਿੰਨੇ ਵੀ ਸਵਾਲ ਹੋਣਗੇ ਜਾਂ ਤੁਹਾਡਾ ਕੋਈ ਟੌਪਿਕ ਹੋਊਗਾ ਉਹ ਤੁਸੀਂ ਦੱਸ ਦਿਓ, ਆਪਾਂ ਉਸ ਟੌਪਿਕ ਦੇ ਉੱਤੇ ਆਪਾਂ ਲਾਈਵ ਫੇਸ ਟੂ ਫੇਸ ਆ ਜਿਹੜੀ ਆਪਾਂ ਗੱਲ ਕਰਾਂਗੇ ਜੀ, ਠੀਕ ਹੈ ਜੀ। ਸੋ ਵੀਡੀਓ ਜਿਹੜੀ ਆਪਾਂ ਇੱਥੇ ਸਮਾਪਤ ਕਰਦੇ ਹਾਂ ਜੀ ਤੇ 14 ਮਿੰਟ ਹੋ ਗਏ, ਠੀਕ ਆਪਾਂ 15 ਮਿੰਟ ਬਾਅਦ ਆਪਣਾ ਜਿਹੜਾ ਲਾਈਵ ਆਪਾਂ ਬੰਦ ਕਰ ਦਾਂਗੇ। ਸੋ ਅੱਗੇ ਤੁਹਾਡੇ ਜਿੰਨੇ ਵੀ ਸਵਾਲ ਹੋਣਗੇ, ਜਿੰਨੇ ਵੀ ਕੁਐਸਚਨ ਹੋਣਗੇ ਫਿਟਨੈਸ ਨੂੰ ਲੈ ਕੇ, ਤੇ ਆਪਾਂ ਹੁਣ ਸੰਡੇ ਨੂੰ ਲਾਈਵ ਆਵਾਂਗੇ, ਉੱਥੇ ਫੇਸ ਟੂ ਫੇਸ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ ਕਲੀਅਰ, ਤੇ ਜੋ ਵੀ ਹੋਊਗਾ ਤੁਹਾਡਾ ਸਵਾਲ ਮੈਂ ਤੁਹਾਡੇ ਕਲੀਅਰ ਕਰਦਾ ਰਵਾਂਗਾ, ਹਨਾ। ਸੋ ਜਿਹੜੀ ਅੱਗੇ ਵੀਡੀਓ ਆਉਣਗੀਆਂ ਤੁਹਾਡੇ ਵਾਸਤੇ ਬਹੁਤ ਘੈਂਟ ਘੈਂਟ ਮੈਂ ਵੀਡੀਓ ਲੈ ਕੇ ਆ ਰਿਹਾ ਵਾਂ ਫਿਟਨੈਸ ਨੂੰ ਲੈ ਕੇ। ਵਰਕਆਊਟ ਦੀ ਵੀਡੀਓ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ, ਵਰਕਆਊਟ ਦੀ ਵੀਡੀਓ ਵੀ ਮੈਂ ਲੈ ਕੇ ਆਵਾਂਗਾ ਤੇ ਵਰਕਆਊਟ ਦੇ ਨਾਲ ਨਾਲ ਮੈਂ ਡਾਈਟ ਦੇ ਵੀ ਵੀਡੀਓ ਹੁਣ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਰਵਾਂਗਾ, ਠੀਕ ਹੈ ਜੀ। ਸੋ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਤੁਸੀਂ ਮੇਰੇ ਚੈਨਲ ਨੂੰ ਇੰਨਾ ਪਿਆਰ ਦੇ ਰਹੇ ਹੋ, ਮੇਰੀ ਵੀਡੀਓ ਨੂੰ ਇੰਨਾ ਪਿਆਰ ਦੇ ਰਹੇ ਹੋ, ਤੁਸੀਂ ਇੰਨਾ ਮੋਟੀਵੇਟ ਕਰਦੇ ਹੋ। ਜਦੋਂ ਤੁਸੀਂ ਮੇਰੀ ਵੀਡੀਓ ਪੂਰਾ ਦੇਖਦੇ ਹੋ, ਮੈਂ ਉਦੋਂ ਫਿਰ ਮੈਨੂੰ ਹੋਰ ਮੋਟੀਵੇਟ ਹੁੰਦਾ ਵਾਂ ਮੈਂ, ਤੇ ਮੈਂ ਤੁਹਾਡੇ ਵਾਸਤੇ ਹੋਰ ਵਧੀਆ ਵੀਡੀਓ ਲੈ ਕੇ ਆਉਂਦਾ ਵਾਂ ਨਾ। ਸੋ ਹੁਣ ਮੈਂ ਵਰਕਆਊਟ ਦੀ ਵੀਡੀਓ ਨੇ ਜਿਹੜੀਆਂ ਮੈਂ ਕੋਸ਼ਿਸ਼ ਕਰਾਂਗਾ ਡੇਲੀ ਮੈਂ ਵਰਕਆਊਟ ਦੀ ਵੀਡੀਓ ਮੈਂ ਤੁਹਾਡੇ ਵਾਸਤੇ ਲੈ ਕੇ ਆਵਾਂ, ਤੇ ਜਿਹਦੇ ਨਾਲ ਕੀ ਹੈ ਕਿ ਤੁਸੀਂ ਘਰ ਦੇ ਵਿੱਚ ਹੀ ਆਪਣਾ ਜਿਹੜਾ ਵਰਕਆਊਟ ਆ ਤੁਸੀਂ ਕਰ ਸਕਦੇ ਹੋ, ਤੇ ਘਰੇ ਰਹਿ ਕੇ ਹੀ ਤੁਸੀਂ ਵਰਕਆਊਟ ਕਰਨਾ ਤੇ ਤੁਸੀਂ ਆਪਣਾ ਕਾਫੀ weight ਆ ਜਿਹੜਾ ਤੁਸੀਂ ਉਹ ਘਟਾ ਲਓਗੇ। ਜਿਹਦੇ ਵਿੱਚ ਮੈਂ ਤੁਹਾਨੂੰ ਢਿੱਡ ਦੀਆਂ ਐਕਸਰਸਾਈਜ਼ ਦੱਸਾਂਗਾ, ਬੈਲੀ ਫੈਟ ਦੀ ਐਕਸਰਸਾਈਜ਼ ਦੱਸਾਂਗਾ, ਬਾਹਾਂ ਦੀ ਐਕਸਰਸਾਈਜ਼ ਦੱਸਾਂਗਾ ਜਿਹਦਾ ਫੈਟ ਘਟੇਗੀ ਤੁਹਾਡੀ, ਤੇ ਫੇਸ ਦੀਆਂ ਦੱਸਾਂਗਾ, ਠੀਕ ਹੈ ਜੀ। ਬਹੁਤ ਸਾਰੇ ਐਕਸਰਸਾਈਜ਼ ਨੇ ਜਿਹੜੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ ਜੀ। ਸੋ ਠੀਕ ਆ ਜੀ, ਮਿਲਦੇ ਹਾਂ ਹੁਣ ਆਪਾਂ ਸੰਡੇ ਨੂੰ ਲਾਈਵ ਦੇ ਵਿੱਚ, ਤੇ ਬਾਕੀ ਜਿਹੜੀ ਮੇਰੀ ਵੀਡੀਓ ਨੇ ਆਲਰੇਡੀ ਤੁਹਾਨੂੰ ਮਿਲਦੀਆਂ ਰਹਿਣਗੀਆਂ ਰੋਜ਼, ਤੇ ਇਸੇ ਤਰ੍ਹਾਂ ਤੁਸੀਂ ਆਪਣੀ ਮੇਰੀ ਵੀਡੀਓ ਨੂੰ ਪਿਆਰ ਦਿੰਦੇ ਰਹਿਣਾ ਆਪਣਾ ਜੀ, ਠੀਕ ਹੈ ਜੀ। ਤੇ ਠੀਕ ਹੈ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਗੁੱਡ ਨਾਈਟ ਜੀ, ਤੇ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੰਦਰੁਸਤ ਰੱਖੇ ਤੇ ਸਿਹਤਮੰਦ ਰੱਖੇ ਜੀ।